ਸ਼੍ਰੀ ਅਕਾਲ ਜੀ। ਅਗਰ ਤੁਸੀਂ ਦਸਵੀਂ ਦੇ ਵਿੱਚੋਂ ਪੰਜਾਬੀ ਪਾਸ ਕੀਤੀ ਹੋਈ ਹੈ ਤਾਂ ਤੁਹਾਡੇ ਲਈ ਮਿੱਤਰੋ ਪੋਸਟਾਂ ਓਪਨ ਹੋਈਆਂ ਨੇ ਡਿਸਟ੍ਰਿਕਟ ਸੈਸ਼ਨ ਕੋਰਟ ਬਰਨਾਲਾ ਦੇ ਵਿੱਚ। ਕੀ ਹੈ ਪੂਰੀ ਜਾਣਕਾਰੀ, ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਸੋ ਵੀਡੀਓ ਨੂੰ ਤੁਸੀਂ ਨੇ ਲਾਸਟ ਤੱਕ ਦੇਖਣਾ ਹੈ। ਮਿੱਤਰੋ, ਕਲਰਕਾਂ ਦੀਆਂ ਤੇ ਸਟੈਨੋਗ੍ਰਾਫਰ ਦੀਆਂ ਪੋਸਟਾਂ ਓਪਨ ਹੋਈਆਂ ਨੇ ਡਿਸਟ੍ਰਿਕਟ ਸੈਸ਼ਨ ਕੋਰਟ ਬਰਨਾਲਾ ਦੇ ਵਿੱਚ। ਆਫਲਾਈਨ ਮੋਡ ਦੇ ਵਿੱਚ ਇਹਨਾਂ ਦੇ ਫਾਰਮ ਅਪਲਾਈ ਹੋਣੇ ਆ। ਸੈਂਤੀ ਸਾਲ ਤੱਕ ਦੀ ਉਮਰ ਦਾ ਕ੍ਰਾਈਟੇਰੀਆ, ਪੱਚੀ ਸਤੰਬਰ ਲਾਸਟ ਤਰੀਕ ਹੈ ਇਹਨਾਂ ਦੇ ਫਾਰਮ ਭਰਨ ਦੀ। ਆਨਲਾਈਨ ਮੋਡ ਦੇ ਵਿੱਚ ਕੋਈ ਫਾਰਮ ਨਹੀਂ ਅਪਲਾਈ ਹੋਣੇ, ਆਫਲਾਈਨ ਮੋਡ ਦੇ ਵਿੱਚ ਫਾਰਮ ਅਪਲਾਈ ਹੋਣੇ ਆ। ਤੇ ਇਹਨਾਂ ਦੀ ਵੈਬਸਾਈਟ ਤੋਂ ਜਾ ਕੇ ਤੁਸੀਂ ਨੇ ਆਪਣਾ ਫਾਰਮ ਡਾਊਨਲੋਡ ਕਰ ਲੈਣਾ ਹੈ। ਉਸ ਫਾਰਮ ਨੂੰ ਤੁਸੀਂ ਨੇ ਹੱਥ ਨਾਲ ਭਰ ਕੇ ਨਾਲ ਡਾਕੂਮੈਂਟ ਲਾ ਦੇਣੇ ਆ। ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ ਦਾ ਸਰਟੀਫਿਕੇਟ, ਇਹਨਾਂ ਦੀਆਂ ਕਾਪੀਆਂ ਕਰਾ ਲੈਣੀਆਂ ਨੇ ਤੇ ਜੋ ਇੱਕ ਤੁਹਾਡਾ ਡੋਮਿਸਾਈਲ ਸਰਟੀਫਿਕੇਟ ਹੁੰਦਾ ਉਹ ਲਾ ਦੇਣਾ, ਆਧਾਰ ਕਾਰਡ ਲਾਉਣਾ ਹੈ ਤੇ ਇੱਕ ਪਾਸਪੋਰਟ ਸਾਈਜ਼ ਉੱਪਰ ਲਾ ਦੇਣੀ ਹੈ ਫਾਰਮ ਤੇ ਫੋਟੋ। ਐਸਸੀ, ਐਸਟੀ ਤੇ ਓਬੀਸੀ ਕਾਸਟ ਦੇ ਨਾਲ ਬਿਲੋਂਗ ਕਰਦੇ ਹੋ ਤਾਂ ਉਹਦਾ ਸਰਟੀਫਿਕੇਟ ਹੈ ਜੋ ਤੁਸੀਂ ਨੇ ਉਹ ਵੀ ਨਾਲ ਲਾ ਦੇਣਾ ਹੈ। ਤੇ ਇਹਨਾਂ ਨੂੰ ਬਾਈ ਪੋਸਟ ਤੁਸੀਂ ਨੇ ਡਿਸਟ੍ਰਿਕਟ ਸੈਸ਼ਨ ਕੋਰਟ ਬਰਨਾਲਾ ਨੂੰ ਭੇਜ ਦੇਣੇ ਆ ਬਾਈ ਪੋਸਟ। ਉਸ ਤੋਂ ਬਾਅਦ ਜੋ ਇੱਕ ਲਿਖਤੀ ਪੇਪਰ ਹੋਣਾ ਹੈ ਕਲਰਕਾਂ ਲਈ ਤੇ ਸਟੈਨੋ ਲਈ ਹੋਣਾ ਸਟੈਨੋ ਟਾਈਪਿਸਟ ਦਾ, ਸ਼ਾਰਟ ਹੈਂਡ ਦਾ ਪੇਪਰ, ਕੰਪਿਊਟਰ ਟੈਸਟ ਦੋਨਾਂ ਦੇ ਵਿੱਚ ਰੱਖਿਆ ਗਿਆ। ਪੰਜਾਬੀ ਤੁਹਾਡੀ ਦਸਵੀਂ ਚੋਂ ਪਾਸ ਹੋਣੀ ਚਾਹੀਦੀ ਹੈ ਇਹਨਾਂ ਪੋਸਟਾਂ ਨੂੰ ਅਗਰ ਤੁਸੀਂ ਨੇ ਅਪਲਾਈ ਕਰਨਾ ਹੈ। ਤੇ ਉਸ ਤੋਂ ਬਾਅਦ ਪੱਚੀ ਸਤੰਬਰ ਲਾਸਟ ਤਰੀਕ ਹੈ ਫਾਰਮ ਭਰਨ ਦੀ। ਉਮਰ ਹੈ ਸੈਂਤੀ ਸਾਲ, ਮੈਂ ਤੁਹਾਨੂੰ ਪਹਿਲੇ ਦੱਸ ਕੇ ਹਟਿਆ। ਤੇ ਜਿਹੜੇ ਵੀ ਲੋਕ ਇੰਟਰਸਟਡ ਨੇ, ਜਲਦ ਤੋਂ ਜਲਦ ਇਹਨਾਂ ਪੋਸਟਾਂ ਲਈ ਅਪਲਾਈ ਕਰੋ। ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਇਦਾਂ ਦੀਆਂ ਜਾਣਕਾਰੀਆਂ ਲੈਣ ਲਈ ਮੇਰੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਜੀ। ਧੰਨਵਾਦ।